ਮੰਤਰੀ ਨੂੰ ਲਾਅ ਐਂਡ ਆਰਡਰ ਤੇ ਧਿਆਨ ਦੇਣਾ ਚਾਹੀਦਾ ਹੈ। ਲਾਅ ਐਂਡ ਆਰਡਰ ਨੂੰ ਲੈ ਕੇ ਸੰਜੀਦਾ ਦਿਖੀ ਹੈ ਆਮ ਆਦਮੀ ਪਾਰਟੀ। ਇਸ ਵਾਰ ਦਾ ਸੈਸ਼ਨ ਜਿਹੜਾ ਹੈ, ਪਹਿਲਾਂ ਦੇ ਸੈਸ਼ਨ ਦੇ ਨਾਲੋਂ ਬਹੁਤ ਵਧੀਆ ਸੀ ਤੇ ਸੀਐਮ ਮਾਨ ਨੇ ਤੇ ਸਪੀਕਰ ਨੇ ਜਿਹੜਾ ਹੈ ਵਧੀਆ ਤਰੀਕੇ ਦੇ ਨਾਲ ਆਪਣੇ ਆਪਣੇ ਰੋਲ ਨਿਭਾਏ ਨੇ, ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਹੈ ਸੰਸਦ ਭਵਨ ਦੇ ਵਿੱਚ ਕਿਹਾ ਗਿਆ।
ਹੋਏ ਨੇ ਭਗਵੰਤ ਮਾਨ ਸਰਕਾਰ ਨੇ ਜਿਹੜੇ ਕੀਤੇ ਆ, ਤੇ ਕੱਲ ਜਿਹੜਾ ਐਨਓਸੀ ਖਤਮ ਕਰਨ ਦਾ ਪੰਜ ਸੌ ਗਜ਼ ਦੀ ਰਜਿਸਟਰੀ ਤੱਕ ਦਾ ਬਹੁਤ ਬਾਕਮਾਲ ਹੈ।
ਜੀ।
ਬੜਿਆਂ ਦੇ ਮੈਸੇਜ ਆ ਰਿਹਾ ਹੈ, ਸੋਸ਼ਲ ਮੀਡੀਆ ਤੇ ਵੀ ਬਹੁਤ ਲੋਕ ਪਾ ਰਹੇ ਨੇ, ਪ੍ਰਾਪਰਟੀ ਵਾਲੇ ਭਰਾ ਸਾਡੇ ਜਿਹਨੇ ਕੋਈ ਮਕਾਨ ਵੇਚਣਾ ਸੀ, ਅੱਗੇ ਜਿਹਨੇ ਖਰੀਦਣਾ ਸੀ, ਆਫਿਸ ਵਾਲੇ ਜਿਹਨੇ ਲਿਖਣਾ ਹੁੰਦਾ, ਟਾਈਪ ਕਰਨਾ ਹੁੰਦਾ, ਤੋਂ ਸਟਾਂਪ ਲੈਣਾ ਹੁੰਦਾ, ਸਾਰੇ ਕੁਛ ਨੇ, ਕਿਉਂਕਿ ਹਰ ਚੀਜ਼ ਦੀ ਜਿਹੜੀ ਹੈ ਜੀ ਉਹ ਹੁਣ ਸਿੱਧਾ ਹੋ ਜਾਣਾ ਕੰਮ ਬਿਲਕੁਲ। ਬਹੁਤ ਵਧੀਆ ਜੀ।
ਵਿਰੋਧੀ
ਇੱਦਾਂ ਦਾ ਤਾਂ ਦੇਖੋ ਤੱਕ ਉਹ ਤਾਂ ਕੁਛ ਨਾ ਕੁਛ ਕਹੀ ਜਾਣਾ, ਠੀਕ ਹੈ ਜੀ।
ਲਾਅ ਐਂਡ ਆਰਡਰ ਤੇ ਹੋਮ ਮਿਨਿਸਟਰ ਸਾਹਿਬ ਨੇ ਜ਼ਰੂਰ ਕੁਛ ਨਾ ਕੁਛ ਬਿਆਨ ਦੇਣਾ ਚਾਹੀਦਾ ਸੀ, ਮਤਲਬ ਜਿਸ ਟਾਈਪ ਦੀ ਗੱਲਾਂ ਹੋਈ ਤੇ ਹੋਪ let's see.
Overall
ਜਿਹੜਾ ਰੌਲਾ ਪਾਉਂਦੇ ਨੇ, ਇਹ ਮੇਰੇ ਖਿਆਲ this is for the first time ਕਿ ਪੂਰਾ ਟਾਈਮ ਬੈਠੇ ਹੈ। ਅਦਰਵਾਈਜ਼ ਪਿਛਲੇ ਦੋ ਸਾਲ ਜਿੰਨੇ ਵੀ ਸੈਸ਼ਨ ਸੀਗੇ, ਇਹ ਪੰਦਰਾਂ ਜਾਂ ਵੀਹ ਮਿੰਟ ਬਾਅਦ ਉੱਠ ਕੇ ਚਲੇ ਜਾਂਦੇ ਸੀਗੇ। So quality is what matters. ਅਗਰ ਅਸੀਂ ਸਹੀ ਨੀਅਤ ਦੇ ਨਾਲ ਪੂਰਾ ਦਿਨ, ਤਿੰਨ ਦਿਨ ਲਗਾਤਾਰ ਅਸੀਂ ਸਵਾਲ ਚੁੱਕਦੇ ਹਾਂ, ਤਾਂ ਮੇਰਾ ਖਿਆਲ ਚ ਉਹ ਵੀ ਬਹੁਤ
ਲੇਕਿਨ ਮੈਮ, ਲਾਅ ਐਂਡ ਆਰਡਰ the situation ਨੂੰ ਲੈ ਕੇ ਸਵਾਲ ਜਿਹੜੇ ਨੇ।
ਜਿੰਨੀ ਸੰਜੀਦਾ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਲਾਅ ਐਂਡ ਆਰਡਰ ਸਿਚੁਏਸ਼ਨ ਨੂੰ ਲੈ ਕੇ ਹੈ, ਸ਼ਾਇਦ ਹੀ ਪਹਿਲੇ ਕਦੇ ਕੋਈ ਸਰਕਾਰਾਂ ਰਹੀਆਂ ਹੋਣ, ਕਿਉਂਕਿ ਮੈਂ ਆਪਣੇ ਹਲਕੇ 'ਚ ਵੀ ਦੇਖਦੀ ਹਾਂ ਪੁਲਿਸ ਐਕਟਿਵ ਹੈ। ਮੇਰੇ ਹਲਕੇ 'ਚ ਮਕਬੂਲਪੁਰਾ ਏਰੀਆ ਹੈ ਔਰ ਲਗਾਤਾਰ ਸ਼ਾਮ ਨੂੰ ਪੁਲਿਸ ਉੱਥੇ ਵਿਜ਼ਿਟਸ ਕਰਦੀ ਹੈ ਔਰ ਜਿਹੜੀ ਤੁਹਾਡੀ ਹੁੰਦੀ ਹੈ ਡਰੱਗ ਮਨੀ ਰਿਕਵਰ ਹੋ ਰਹੀ ਹੈ, ਪ੍ਰੀਕਾਸ਼ਨਰੀ ਬੰਦੇ ਚੁੱਕ ਕੇ ਉਹਨਾਂ ਨੂੰ ਜੇਲ੍ਹ 'ਚ ਕੀਤਾ ਜਾਂਦਾ ਹੈਗਾ ਔਰ ਹੋਰ ਵੀ ਬਹੁਤ ਸਾਰੇ ਇਹੋ ਜਿਹੇ ਸਟੈਪਸ ਹੈਗੇ ਨੇ ਪੁਲਿਸ ਵੱਲੋਂ ਜਿਹੜੇ ਲਏ ਜਾ ਰਹੇ, ਅਲੱਗ-ਅਲੱਗ ਫੋਰਸਸ ਬਣਾਈਆਂ ਜਾ ਰਹੀਆਂ, ਪਹਿਲਾਂ ਕਿੱਥੇ ਸੀਗਾ?
ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਸਾਰਾ ਜਿਹੜਾ ਮਾਹੌਲ ਹੈ ਔਰ ਪਿਛਲੀ ਜਿੰਨੇ ਵਿਧਾਨ ਸਭਾ ਦੇ ਸੈਸ਼ਨ ਰਹੇ ਆ, ਉਹਨਾਂ ਤੋਂ ਬਹੁਤ ਵਧੀਆ ਇਸ ਵਾਰ ਸਾਰੇ ਐਮਐਲਏਜ਼ ਨੇ, ਸਾਰੇ ਵਜ਼ੀਰ ਨੇ, ਸਪੀਕਰ ਸਾਹਿਬ ਨੇ, ਸੀਐਮ ਸਾਹਿਬ ਨੇ ਬੜੀ ਬਾਖੂਬੀ ਆਪਣੇ ਆਪਣੇ ਰੋਲ ਨਿਭਾਏ ਆ ਔਰ ਇਸ ਸੁਚਾਰੂ ਢੰਗ ਨਾਲ ਵਿਧਾਨ ਸਭਾ ਨੂੰ ਚਲਾਉਣ ਦੇ ਜਿਹੜੇ ਆਉਣ ਵਾਲੇ ਸਮੇਂ 'ਚ ਦੇ ਨਤੀਜੇ ਬਹੁਤ ਵਧੀਆ ਦੇਖੇ।
ਲੇਕਿਨ
ਲੱਗਿਆ ਹੋਇਆ ਸਤਾਰਾਂ ਨੰਬਰ ਤੇ ਆ, ਜਿਹੜੇ ਆਪਣੀ ਖਾਸ ਕਰਕੇ ਇੰਪਰੂਵਮੈਂਟ ਟਰਸਟ ਨਾਲ ਜਾਂ ਟਰਸਟ ਦੇ ਨਾਲ ਹੈ, ਉਹ 'ਚ ਕਾਫੀ ਸਾਰੇ ਜਿਹੜੇ ਹੈਗੇ ਆ ਉਹ ਲੋਕਾਂ ਦੀਆਂ ਸਮੱਸਿਆਵਾਂ, ਉਹਦੇ ਤੇ ਸਵਾਲ ਕਰਦੇ।